ਲਓ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ। ਅੱਜ ਦਾ ਵੀਡੀਓ ਬੜਾ ਖਾਸ ਹੈ। ਨੂਰਪੁਰ ਬੇਦੀ ਬਲਾਕ ਦੇ ਪਿੰਡ ਕਾਂਗੜ 'ਚ ਖੜੇ ਹਾਂ ਜੀ ਅਸੀਂ, ਔਰ ਦੇਖੋ ਪਿੰਡ ਦੇ ਸਾਰੇ ਮੋਤਬਰ ਖੜੇ ਨੇ ਜੀ। ਔਰ ਆਹ ਦੇਖੋ ਜੀ ਬੱਚਾ ਅਰਸ਼ਦੀਪ, ਇਸ ਦੀ ਯਾਦ ਦੇ ਵਿੱਚ ਜੁੜ ਬੈਠੇ ਨੇ ਜੀ ਸਾਰੇ ਇਸ ਪਿੰਡ ਦੇ ਸਾਰੇ ਵਸਨੀਕ ਜੀ। ਔਰ ਅਰਸ਼ਦੀਪ ਹੈ ਇਸ ਦਾ ਨਾਂ ਜੀ, ਔਰ ਇਸ ਦੇ ਪਿਤਾ ਜੀ, ਫਾਦਰ ਸਾਹਿਬ ਖੜੇ ਨੇ ਜੀ। ਔਰ ਨਮਸਕਾਰ ਜੀ।
ਨਮਸਕਾਰ ਜੀ।
ਹਾਂ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਜੀ ਨਾਇਬ ਸੂਬੇਦਾਰ ਨਰੇਸ਼ ਕੁਮਾਰ। ਮੇਰਾ ਬੇਟਾ ਅਰਸ਼ਦੀਪ ਸਿੰਘ ਆ ਪਿਛਲੇ ਬੀਤੇ ਦਿਨੀ ਫਰਵਰੀ 'ਚ ਇਹਦਾ ਕਿਸੇ ਦੁਰਘਟਨਾ 'ਚ ਐਕਸੀਡੈਂਟ ਮਤਲਬ ਹੋ ਗਿਆ ਸੀ, ਐਕਸੀਡੈਂਟ ਹੋਇਆ ਸੀ ਤੇ ਉਹਦੇ ਬਾਅਦ 8 ਦਿਨ ਇਹਦਾ ਆਰਮੀ ਹਸਪੀਟਲ 'ਚ ਇਲਾਜ ਚੱਲਿਆ।
ਜੀ।
ਤੇ ਲੇਕਿਨ ਡਾਕਟਰਾਂ ਦੀ ਪੂਰੀ ਕੋਸ਼ਿਸ਼ ਦੇ ਬਾਅਦ ਵੀ ਡਾਕਟਰ ਇਹਦੀ ਜਾਨ ਨੂੰ ਬਚਾ ਨਹੀਂ ਪਾਏ। ਤੇ ਉਹਨਾਂ ਨੇ ਇਹਨੂੰ ਬ੍ਰੇਨ ਡੈੱਡ ਘੋਸ਼ਿਤ ਕਰਤਾ ਸੀ।
ਜੀ।
ਤੇ ਉਹਦੇ ਬਾਅਦ ਅਸੀਂ ਪਰਿਵਾਰ ਨਾਲ ਤੇ ਹੋਰ ਆਪਣੇ ਮਿੱਤਰ ਦੋਸਤਾਂ ਨਾਲ ਸਲਾਹ ਕਰਕੇ ਇੱਕ ਡਿਸੀਜਨ ਲਿਆ ਕਿ ਅਸੀਂ ਜਿਹੜੇ ਇਹਦੇ ਲੋੜੀਂਦੇ ਅੰਗ ਹੈ, ਜਿਨ੍ਹਾਂ ਨਾਲ ਲੋਕਾਂ ਦੀ ਜਾਨ ਬਚ ਸਕੇ, ਉਹ ਅਸੀਂ ਉਹਨਾਂ ਲੋਕਾਂ ਨੂੰ ਦਾਨ ਕਰ ਦਈਏ, ਤਾਂ ਕਿ ਜਿਹੜਾ ਸਾਡਾ ਰੀਤੀ ਰਿਵਾਜ ਹੈ ਕਿ ਆਪਾਂ ਜਦੋਂ ਕੋਈ ਆਦਮੀ ਨਹੀਂ ਰਹਿੰਦਾ, ਬੰਦਾ ਨਹੀਂ ਰਹਿੰਦਾ, ਤਾਂ ਉਹਦਾ ਆਪਾਂ ਲਾਸਟ 'ਚ ਕੀ ਕਰਦੇ ਹਾਂ, ਸੰਸਕਾਰ ਕਰ ਦਿੰਦੇ ਹਾਂ। ਤੇ ਉਹ ਚੀਜ਼ ਸੁਆਹ ਹੋ ਜਾਂਦੀ ਹੈ, ਮਿੱਟੀ ਹੋ ਜਾਂਦੀ ਹੈ, ਤੇ ਉਹਦੇ ਨਾਲ ਕਈ ਲੋਕਾਂ ਦੀ ਜਾਨ ਬਚ ਸਕਦੀ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ। ਤੇ ਉਹ ਅਸੀਂ ਡਿਸੀਜਨ ਲਿਆ ਤੇ ਅਸੀਂ ਉਹਦੇ ਅੰਗ ਦਾਨ ਕੀਤੇ। ਤੇ ਉਹਦੇ ਨਾਲ ਉਹਨੇ ਛੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ। ਤੇ ਅੱਜ ਉਹ ਜਿਹੜੇ ਬੱਚੇ ਜਾਂ ਕੋਈ 25-30 ਸਾਲ ਦੇ ਜੋ ਜਵਾਨ ਹੈ, ਉਹ ਆਪਣੀ ਜ਼ਿੰਦਗੀ ਜੀ ਰਹੇ ਹੈ, ਦੁਨੀਆ ਨੂੰ ਦੇਖ ਰਹੇ ਤੇ ਆਪਣੇ ਪਰਿਵਾਰਾਂ ਨਾਲ ਹੈ। ਇੱਕ ਦੁੱਖ ਦੀ ਘੜੀ 'ਚ, ਦੁੱਖ ਨੂੰ ਤਾਂ ਕੋਈ ਪਰਮਾਤਮਾ ਦੇ ਅੱਗੇ ਨਹੀਂ ਟਾਲ ਸਕਦਾ, ਬਟ ਇੱਕ ਦੁੱਖ ਦੀ ਘੜੀ 'ਚ ਅੱਜ ਕਈ ਪਰਿਵਾਰ ਸੁਖੀ ਨੇ। ਤੇ ਇਸ ਲਈ ਅਸੀਂ ਅੰਗਦਾਨ ਕੀਤੇ ਤੇ ਅੱਜ ਅਸੀਂ ਉਹਦੀ ਯਾਦ 'ਚ ਬੂਟੇ ਲਗਾ ਰਹੇ ਸੀ ਤਾਂ ਕਿ ਪ੍ਰਕਿਰਤੀ 'ਚ ਆਪਣਾ ਉਹਦੀ ਯਾਦ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹੇ।
ਦੇਖੋ ਜੀ, ਬੜਾ ਭਾਵੁਕ ਜਿਹੜਾ ਹੈ ਇਹ ਪਲ ਹੈ। ਔਰ ਜਿਵੇਂ ਸੂਬੇਦਾਰ ਸਾਹਿਬ ਨੇ ਦੱਸਿਆ ਜੀ, ਦੇਖੋ ਇਹ ਘਟਨਾ ਦੇ, ਦੇਖੋ ਇਹ ਵੱਡੀ ਦੁਰਘਟਨਾ ਹੋਈ, ਬੱਚੇ ਦੀ ਮੌਤ ਹੋ ਗਈ, ਪਰ ਫੇਰ ਵੀ ਉਹਨਾਂ ਨੇ ਅੰਗ ਦਾਨ ਕਰ ਦਿੱਤੇ ਤੇ ਇਸ ਸਮੇਂ ਸੱਤ-ਅੱਠ ਜ਼ਿੰਦਗੀਆਂ ਜਿਹੜੀਆਂ, ਉਹਨਾਂ ਦੀ ਜ਼ਿੰਦਗੀ ਰੌਸ਼ਨਮਈ ਚੱਲ ਰਹੀ ਹੈ ਜੀ। ਇੱਕ ਵਾਰੀ ਕੈਮਰਾ ਪਾਇਓ ਜੀ। ਅਰਸ਼ਦੀਪ ਦੇਖੋ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਅੰਗਾਂ ਦੇ ਨਾਲ ਅੱਜ ਕਈ ਜੀਵਨ ਜਿਹੜੇ ਹੈ ਉਹ ਜੀ ਰਹੇ ਨੇ ਔਰ ਬੜੇ ਵਧੀਆ ਤਰੀਕੇ ਨਾਲ ਦੇਖੋ ਉਹਨਾਂ ਦਾ ਜੀਵਨ ਯਾਪ ਹੋ ਰਿਹਾ ਹੈ। ਇਹ ਬੜੀ ਵੱਡੀ ਗੱਲ ਹੈ ਜੀ। ਜਿੱਥੇ ਵੀ ਕਿਤੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜੀ, ਸੇਧ ਦੇਣ ਵਾਲੀਆਂ ਗੱਲਾਂ ਹੁੰਦੀਆਂ ਨੇ। ਦੇਖੋ, ਮੈਡੀਕਲ ਸਾਇੰਸ ਦੇ ਮੁਤਾਬਿਕ ਜਿਹੜੀਆਂ ਚੀਜ਼ਾਂ ਦਾਨ ਕੀਤੀਆਂ ਜਾ ਸਕਦੀਆਂ ਨੇ, ਔਰ ਜੀਵਨ ਦਿੱਤਾ ਜਾ ਸਕਦਾ ਹੈ, ਉਹ ਇਹਨਾਂ ਨੇ ਕੀਤਾ ਜੀ। ਔਰ ਬਹੁਤ ਘੱਟ ਅਜਿਹਾ ਹੁੰਦਾ ਜੀ, ਜਿੱਥੇ ਭਲਾਈ ਦਾ ਕੰਮ ਹੁੰਦਾ ਹੈ, ਜਿੱਥੇ ਵਧੀਆ ਕੰਮ ਹੁੰਦਾ ਹੈ, ਜਿੱਥੇ ਅਜਿਹੀ ਸੋਚ ਹੁੰਦੀ ਹੈ, ਉੱਥੇ Balle Balle Films & Records ਦੀ ਟੀਮ ਪਹੁੰਚਦੀ ਹੈ। ਇਹ ਪਿਤਾ ਜੀ ਨੇ ਜੀ ਬੱਚੇ ਦੇ, ਇੱਥੇ ਦਾਦੀ ਜੀ ਵੀ ਖੜੇ ਨੇ ਔਰ ਇਹ ਅਰਸ਼ਦੀਪ ਦੇ ਮਾਤਾ ਜੀ ਨੇ ਔਰ ਦਾਦਾ ਜੀ ਵੀ ਖੜੇ ਨੇ ਤੇ ਪਿੰਡ ਦੇ ਸਾਰੇ ਪਤਵੰਤੇ ਸੱਜਣ ਮਿੱਤਰ ਖੜੇ ਨੇ ਜੀ। ਔਰ ਦੇਖੋ, ਇਹ ਡਿਸੀਜਨ ਇਹਨਾਂ ਨੇ ਲਿਆ, ਬਹੁਤ ਵੱਡਾ ਡਿਸੀਜਨ ਹੈ, ਬੜਾ ਭਾਵੁਕ ਪਲ ਹੈ ਜਿਸ ਸਮੇਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਪਰ ਅੱਜ ਜਿਹੜਾ ਇਹਨਾਂ ਨੇ ਕੰਮ ਕੀਤਾ ਜੀ, ਇਹ ਇੱਕ ਸੇਧ ਦੇਣ ਵਾਲਾ, ਪੰਜਾਬ ਦੇ ਵਿੱਚ ਹਰੇਕ ਥਾਂ ਤੇ ਦੇਖੋ ਇੱਕ ਸੰਦੇਸ਼ ਜਾ ਰਿਹਾ ਹੈ ਔਰ ਬੜਾ ਵੱਡਾ ਸੰਦੇਸ਼ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਸਮਾਜ ਦੇ ਵਿੱਚ ਮੌਤ ਤੋਂ ਬਾਅਦ ਵੀ ਭੂਮਿਕਾ ਅਦਾ ਕਰ ਸਕਦੇ ਹਾਂ। ਸਰ ਜੀ, ਇਹ ਡਿਸੀਜਨ ਕਿਸ ਤਰ੍ਹਾਂ ਲਿਆ? ਬੜਾ ਵੱਡਾ ਡਿਸੀਜਨ ਸੀਗਾ ਇਹ। ਤੁਸੀਂ ਪਿਤਾ ਹੋਣ ਦੇ ਨਾਤੇ ਤੁਹਾਡੇ ਮਨ ਦੇ ਵਿੱਚ ਕਈ ਚੀਜ਼ਾਂ ਆਈਆਂ ਹੋਣਗੀਆਂ, ਇੱਕ ਐਸਾ ਲਮਹਾ ਵੀ ਆਇਆ ਹੋਵੇਗਾ ਵੀ ਨਾ ਲਈਏ ਜੀ ਇਹ ਡਿਸੀਜਨ, ਜਿਵੇਂ ਸਾਡੇ ਸਿਸਟਮ 'ਚ ਹੁੰਦਾ ਕਿ ਸੰਸਕਾਰ ਕਰਨਾ ਜ਼ਰੂਰੀ ਹੁੰਦਾ ਹੈ, ਪਰ ਇਹ ਤੁਸੀਂ ਲਿਆ ਐਡਾ ਵੱਡਾ ਡਿਸੀਜਨ, ਇਹਦੇ ਪਿੱਛੇ ਕੀ ਸੋਚ ਕਿੱਦਾਂ ਬਣੀ ਜੀ?
ਇਹਦੇ ਪਿੱਛੇ ਸੋਚ ਇਹੀ ਬਣੀ ਜੀ, ਜਦੋਂ ਡਾਕਟਰਾਂ ਨੇ ਮੈਨੂੰ ਕਿਹਾ ਕਿ ਅਸੀਂ ਹੁਣ ਕੁਛ ਨਹੀਂ ਕਰ ਸਕਦੇ, ਵੀ ਹੁਣ ਇਹ ਬੱਚਾ ਬ੍ਰੇਨ ਡੈੱਡ ਹੈ। ਉਹਦੇ ਬਾਅਦ ਇਹਦੇ ਜਿਹੜੇ ਅੰਗ ਚੱਲ ਰਹੇ ਨੇ, ਸਾਰੇ ਵੈਂਟੀਲੇਟਰ ਦੇ ਥਰੂ ਹੀ ਚੱਲ ਰਹੇ ਨੇ, ਥੋੜ੍ਹੀ ਦੇਰ 'ਚ ਇਹ ਵੀ ਸਾਰਾ ਕੁਛ ਬੰਦ ਹੋ ਜਾਣਾ। ਉਸ ਟਾਈਮ ਪਤਾ ਨਹੀਂ ਤਾਂ ਅਰਸ਼ਦੀਪ ਦੇ ਕੋਈ ਚੰਗੇ ਕਰਮ ਸੀ ਜਾਂ ਭਗਵਾਨ ਦੇ ਵੱਲੋਂ ਵੀ ਕੋਈ ਇਹੋ ਜਿਹਾ ਕੋਈ ਚਮਤਕਾਰ ਹੋਇਆ ਕਿ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਇਹਦੇ ਜਿਹੜੇ ਅੰਗ ਚੱਲ ਰਹੇ ਨੇ ਉਹ ਕਿਸੇ ਹੋਰ ਨੂੰ ਦੇ ਦਿੱਤੇ ਜਾਣ। ਤੇ ਉੱਥੇ ਹੀ ਇਹ ਡਿਸੀਜਨ ਲਿਆ ਜੀ।
ਜਦੋਂ ਤੁਸੀਂ ਬਜ਼ੁਰਗਾਂ ਨਾਲ ਗੱਲ ਕੀਤੀ, ਆਪਣੇ ਪਿਤਾ ਜੀ ਨਾਲ ਗੱਲ ਕੀਤੀ, ਆਪਣੀ ਵਾਈਫ ਨਾਲ ਗੱਲ ਕੀਤੀ, ਤੁਹਾਡੇ ਮਿਸਿਸ ਨਾਲ ਖੜੇ ਨੇ, ਤਾਂ ਇਹਨਾਂ ਦਾ ਕੀ ਸੀਗਾ ਤੁਹਾਡੇ ਨਾਲ ਇਸ ਗੱਲ ਦਾ ਰਿਐਕਸ਼ਨ?
ਇਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ ਜੀ। ਇਹਨਾਂ ਨੇ ਜਿਹੜਾ ਦੁੱਖ ਤਾਂ ਹੈਗਾ ਹੀ ਸੀ, ਬਟ ਇਹਨਾਂ ਨੇ ਕਿਹਾ ਵੀ ਜੋ ਤੁਹਾਨੂੰ ਚੰਗਾ ਲੱਗਦਾ ਬੇਟਾ, ਉਹ ਕਰੋ।
ਬੜਾ ਭਾਵੁਕ ਦਿਨ ਆ ਅੱਜ ਦਾ। ਜੋ ਪਿੱਛੇ ਹੋਈ ਘਟਨਾ, ਉਹ ਅੱਜ ਸਾਰਾ ਕੁਛ ਅੱਖਾਂ ਦੇ ਸਾਹਮਣੇ ਆਉਂਦਾ। ਔਰ ਮੈਂ ਸਮਝਦਾ ਪਰਿਵਾਰ ਦਾ ਪਹਾੜ ਨਾਲੋਂ ਵੀ ਵੱਡਾ ਜਿਹੜਾ ਹੈ ਜਿਗਰਾ ਕਰਕੇ ਇਹਨੇ ਇਹ ਫੈਸਲਾ ਲਿਆ। ਔਰ ਖਾਸ ਤੌਰ ਪਰ ਮੈਂ ਸਮਝਦਾ ਕਿ ਔਰਤਾਂ ਵਾਸਤੇ, ਮਾਂ ਲਈ ਖਾਸ ਤੌਰ ਪਰ, ਕਿਉਂਕਿ ਉਹ ਕਹਿੰਦੇ ਨਹੀਂ ਹੁੰਦੇ ਕਿ ਤੇਰੀ ਅੱਖ ਕੱਢ ਲਵਾਂ, ਤੇਰਾ ਕਾਲਜਾ, ਇਹਨੇ ਤਾਂ ਦਾਨ ਕੀਤਾ ਸਾਰਾ ਕੁਛ। ਸਾਰੇ ਅੰਗ ਦਾਨ ਕੀਤੇ, ਬਹੁਤ ਬੜੀ ਗੱਲ ਹੈ ਇਹ। ਗੱਲ ਕਹਿਣ ਨੂੰ ਬਹੁਤ ਸੌਖੀ, ਜ਼ਬਾਨ ਹਿੱਲ ਜਾਂਦੀ ਹੈ। ਜਿਸ ਵੇਲੇ ਪ੍ਰੈਕਟੀਕਲੀ ਅਸੀਂ ਕਰਦੇ ਹਾਂ ਨਾ, ਤਾਂ ਬਹੁਤ ਬੜਾ ਸਦਮਾ ਹੁੰਦਾ। ਅੱਜ ਵੀ ਅਸੀਂ ਤਾਂ ਉੱਦਣ ਵੀ ਆਏ ਥੇ, ਔਰ ਅੱਜ ਵੀ ਸਾਨੂੰ ਉਹ ਯਾਦ ਤਾਜ਼ਾ ਹੁੰਦੀ ਹੈ। ਪਰਿਵਾਰ ਨੂੰ ਤਾਂ ਹੋਣੀ, ਸਾਨੂੰ ਪਿੰਡ ਵਾਸੀਆਂ ਨੂੰ। ਅੱਜ ਇਹਨੇ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਆਹ ਪੌਦਾ ਰੋਪਣ ਕੀਤਾ ਹੈ, ਤਾਂ ਕਿ ਹਰਿਆਵਲ ਵੀ ਰਹੇ ਔਰ ਆਬੋ ਹਵਾ ਜਿਹੜੀ ਉਹ ਵੀ ਸ਼ੁੱਧ ਰਹੇ। ਔਰ ਜਿਉਂ-ਜਿਉਂ ਇਹਨਾਂ ਨੂੰ ਇਹ ਤਸੱਲੀ ਵੀ ਰਹੇਗੀ ਵੀ ਅਸੀਂ ਬੂਟੇ ਦੇ ਥਾਂ ਬੂਟੇ ਲਾਏ ਆ। ਦੇਖੋ, ਇਹ ਜਿਹੜਾ ਹੈ, ਜਾਣ ਵਾਲੇ ਨੂੰ ਤਾਂ ਕੋਈ ਰੋਕ ਨਹੀਂ ਸਕਦਾ। ਇਹ ਕੁਛ ਕੁਦਰਤ ਦੇ ਨਿਯਮ ਹੈ ਜਿਨ੍ਹਾਂ 'ਚ ਸਾਡਾ ਦਖਲ ਨਹੀਂ ਹੋ ਸਕਦਾ। ਲੇਕਿਨ ਜਿਹੜਾ ਇਹਨੇ ਫੈਸਲਾ ਲਿਆ ਨਾ, ਹਰ ਮਾਂ ਬਾਪ, ਹਰ ਪਰਿਵਾਰ ਲੈ ਨਹੀਂ ਸਕਦਾ। ਸੋ ਸਾਰਾ ਪਿੰਡ ਉਦਾਸ ਹੈ, ਭਾਵੁਕ ਹੈ, ਲੇਕਿਨ ਅਸੀਂ ਇਹ ਸਮਝਦੇ ਹਾਂ ਵੀ ਜਿਸ ਵੇਲੇ ਉਹਦਾ ਕਿਤੇ ਨਾਮਕਰਨ ਹੋਇਆ, ਅਰਸ਼, ਅਰਸ਼ ਮਾਇਨੇ ਹੁੰਦਾ ਅਸਮਾਨ।
ਜੀ।
ਫਾਰਸੀ ਦਾ ਲਫ਼ਜ਼ ਹੈ ਅਰਸ਼। ਦੀਪ ਮਾਇਨੇ ਹੁੰਦਾ ਦੀਵਾ, ਰੋਸ਼ਨੀ। ਉਹ ਤਾਂ ਪਹਿਲਾਂ ਉਹਦਾ ਨਾਂ ਅਰਸ਼ਦੀਪ ਰੱਖਿਆ ਗਿਆ। ਇਹ ਥੋੜ੍ਹਾ ਕਿਸੇ ਨੂੰ ਪਤਾ ਤਾ ਵੀ ਇੰਨੇ ਘਰ ਵਸਾ ਕੇ ਉਹਨੇ ਆਪਣੇ ਵਾਲਾ ਦੀਵਾ ਉੱਥੇ ਲਾਣਾ। ਇਹ ਪਰਿਵਾਰ ਲਈ ਮੈਂ ਸਮਝਦਾ ਵੀ ਜਿਨ੍ਹਾਂ ਦੀ ਔਲਾਦ ਜਾਂ ਜਿਨ੍ਹਾਂ ਦਾ ਬੇਟਾ ਗਿਆ, ਉਹਨਾਂ ਨੂੰ ਤਾਂ ਹਮੇਸ਼ਾ ਇਸ ਗੱਲ ਦਾ, ਲੇਕਿਨ ਨਾਲ ਨਾਲ ਇਹ ਵੀ ਹੈ ਵੀ ਕਿੰਨੇ ਘਰ ਵਸਾਏ ਹੈ।
ਕਿਹੜੇ ਕਿਹੜੇ ਅੰਗ ਜਿਹੜੇ ਹੈ ਦਾਨ ਕੀਤੇ, ਉਹਨਾਂ ਦਾ ਥੋੜ੍ਹੀ ਡਿਟੇਲ ਦੱਸੋਗੇ?
ਅਸੀਂ ਉਹਦੇ ਪੈਨਕ੍ਰੀਆਸ, ਜੀ। ਕੋਰਨੀਆ, ਲੀਵਰ ਜੀ। ਤੇ ਕਿਡਨੀ।
ਅੱਖਾਂ ਵੀ ਨਾਲ।
ਜੀ। ਇਹ ਅੰਗ ਦਾਨ ਕੀਤੇ ਸੀ।
ਆਹ ਦੇਖੋ ਜੀ, ਇਹ ਦਾਦਾ ਜੀ ਨੇ ਜੀ ਇਸ ਅਰਸ਼ਦੀਪ ਦੇ, ਅਰਸ਼ਾਂ ਦਾ ਦੀਪ ਜੀ। ਹਾਂਜੀ। ਰਾਣਾ ਸਾਹਿਬ ਨੇ ਬੜਾ ਵਧੀਆ ਕਿਹਾ ਕਿ ਅਰਸ਼ਾਂ ਤੋਂ ਆਇਆ ਦੀਪ ਔਰ ਰੋਸ਼ਨੀ ਬਰਕਰਾਰ ਹੈ। ਤੁਸੀਂ ਦਾਦਾ ਜੀ ਹੈ, ਬਜ਼ੁਰਗ ਹੈ ਜੀ, ਔਰ ਤੁਹਾਡੀ ਛਤਰ ਛਾਇਆ ਦੇ ਵਿੱਚ ਡਿਸੀਜਨ ਹੋਇਆ ਜੀ।
ਹਾਂਜੀ, ਹਾਂ, ਸਾਨੂੰ ਪੁੱਛਿਆ ਸੀ ਨਹੀਂ।
ਪੁੱਛਿਆ ਸੀਗਾ ਜੀ।
ਤੁਸੀਂ ਮਰਜ਼ੀ ਤੁਹਾਡੀ।
ਬਹੁਤ ਭਾਵੁਕ ਪਲ ਹੈ ਜੀ। ਔਰ ਆਹ ਦੇਖੋ ਜੀ, ਨਰੇਸ਼ ਜੀ, ਸੂਬੇਦਾਰ ਨਰੇਸ਼ ਜੀ, ਅਰਸ਼ਦੀਪ ਦੇ ਫਾਦਰ ਸਾਹਿਬ, ਤੇ ਇਹ ਇਹਨਾਂ ਦੇ ਅਰਸ਼ ਦੇ ਮਦਰ ਨੇ ਤੇ ਇਹ ਦਾਦੀ ਜੀ ਨੇ ਜੀ। ਔਰ ਇਹ ਦੇਖੋ ਪਰਿਵਾਰ ਹੈਗਾ ਜੀ, ਜ਼ੁਬਾਨ ਥਰਥਰਾਉਂਦੀ ਹੈ ਇਹਨਾਂ ਨਾਲ ਸਵਾਲ ਕਰਨ ਤੇ। ਮੇਰਾ ਹਿੰਮਤ ਨਹੀਂ ਪੈ ਰਹੀ ਕਿ ਇਹਨਾਂ ਦੇ ਨਾਲ ਮੈਂ ਕੋਈ ਸਵਾਲ ਕਰਾਂ ਜਾਂ ਇਹਨਾਂ ਤੋਂ ਕੋਈ ਗੱਲ ਪੁੱਛਾਂ, ਪਰ ਸਲੂਟ ਹੈ ਇਸ ਪਰਿਵਾਰ ਨੂੰ, ਸਲੂਟ ਹੈ ਇਸ ਪਿੰਡ ਦੇ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਬਿਲਕੁਲ ਵੀ ਕੋਈ ਵੀ ਨੁਕਤਾਚੀਨੀ ਨਹੀਂ ਕੱਢੀ, ਕਿਸੇ ਪ੍ਰਕਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਔਰ ਅਰਸ਼ਦੀਪ ਦੇ ਅੰਗ ਦਾਨ ਕਰਨ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਬਣਿਆ, ਬਲਕਿ ਪ੍ਰੋਤਸਾਹਿਤ ਕੀਤਾ, ਹਿੰਮਤ ਦਿੱਤੀ ਇਹ ਸੂਬੇਦਾਰ ਸਾਹਿਬ ਨੂੰ। ਜਿੱਥੇ ਵੀ ਅਜਿਹੀ ਕੋਈ ਗੱਲ ਹੁੰਦੀ ਹੈ, ਜਿੱਥੇ ਵੀ ਕੋਈ ਸਮਾਜਿਕ ਚੇਤਨਤਾ ਦੀ ਗੱਲ ਹੁੰਦੀ ਹੈ, Balle Balle Films & Records ਦੀ ਟੀਮ ਉੱਥੇ ਪਹੁੰਚਦੀ ਹੈ।
ਆਪਣਾ ਇਹ ਪੋਤਾ ਸੀ।
ਜੀ।
ਤੇ ਬੇਸਿਕਲੀ ਜਿਸ ਦਿਨ ਇਹ ਇੰਸੀਡੈਂਟ ਹੋਇਆ ਤੇ ਇਹਨਾਂ ਦੀ ਡੈਥ ਹੋਈ ਹੈ, ਮਤਲਬ ਉਸ ਦਿਨ ਇਸ ਤਰ੍ਹਾਂ ਮਾਹੌਲ ਦੇਖਿਆ ਨਹੀਂ ਸੀ ਜਾ ਰਿਹਾ ਪਿੰਡ ਦਾ।
ਜੀ।
ਪਰ ਜੋ ਪਰਿਵਾਰ ਵੱਲੋਂ ਇਹ ਫੈਸਲਾ ਲਿਆ ਗਿਆ, ਫੈਸਲਾ ਲੈਣ ਤੋਂ ਬਾਅਦ ਜੋ ਇਹਨਾਂ ਨੇ ਅੰਗਦਾਨ ਕੀਤੇ ਆ, ਉਹਦੇ ਨਾਲ ਜੋ ਇਸ ਪਿੰਡ ਦਾ ਨਾਂ ਰੋਸ਼ਨ ਹੋਇਆ ਇੰਡੀਆ ਕੇ ਥਰੂ ਆਊਟ ਵਰਲਡ ਦੇ ਵਿੱਚ ਇਹਦਾ ਨਾਮ ਫੇਮਸ ਹੋਇਆ।
ਜੀ।
ਬਾਕੀ ਇਹ ਇੱਕ ਸੇਧ ਵੀ ਹੈ ਅੱਗੇ ਵਾਸਤੇ, ਮਤਲਬ ਲੋਕਾਂ ਲਈ ਇੱਕ ਸੇਧ ਵੀ ਹੈ। ਤੇ ਬਾਕੀ ਹੋਰ ਅਸੀਂ ਕੁਝ ਨਹੀਂ ਕਹਿ ਸਕਦੇ ਜੀ। ਬਾਕੀ ਇਹਨਾਂ ਨੇ ਬਹੁਤ ਵੱਡਾ ਆਪਣਾ ਸਟੈਪ ਲਿਆ ਜੀ।
ਬੱਚੇ ਦੀ ਯਾਦ ਵਿੱਚ ਬੂਟੇ ਲਗਵਾਏ ਹੈਗੇ, ਤਾਂ ਜੋ ਕਿ ਰਹਿੰਦੀ ਦੁਨੀਆ ਤੱਕ ਇੱਕ ਮਿਸਾਲ ਬਣ ਗਈ ਹੈ ਸਾਡੇ ਪਿੰਡ ਦੀ। ਕਿਉਂਕਿ ਪਹਿਲੇ ਜ਼ਮਾਨੇ 'ਚ ਇੱਕ ਬਜ਼ੁਰਗਾਂ ਦਾ ਨਾਂ ਸੀ ਕਿ ਉਹ ਉਸ ਪਿੰਡ ਦਾ ਬਜ਼ੁਰਗ ਹੈ। ਸਾਡੇ ਪਿੰਡ ਦੇ ਹਰ ਇੱਕ ਬੱਚੇ ਨੂੰ, ਹਰ ਇੱਕ ਨੌਜਵਾਨ ਨੂੰ ਮਾਣ ਹੈ, ਮਾਣ ਨਾਲ ਕਹਿ ਸਕਦੇ ਕਿ ਅਸੀਂ ਉਸ ਪਿੰਡ ਦੇ ਹੈਗੇ ਜਿਸ ਪਿੰਡ ਦੇ ਬੱਚੇ ਨੇ ਛੇ ਜਾਨਾਂ ਬਚਾਈਆਂ। ਕਿਉਂਕਿ ਪਰਿਵਾਰ ਵਾਸਤੇ ਨਹੀਂ ਬਲਕਿ ਪਿੰਡ ਵਾਸਤੇ ਨਹੀਂ, ਸਾਡੇ ਇਲਾਕੇ 'ਚ ਕਿਆ, ਸਾਡੇ ਜ਼ਿਲ੍ਹੇ, ਮਤਲਬ ਪੰਜਾਬ ਦਾ ਇਹ ਪਹਿਲਾ ਪਿੰਡ ਹੈ ਜੀ ਜਿਹਨੇ ਇਹ ਫੈਸਲਾ ਲਿਆ। ਸੂਬੇਦਾਰ ਸਾਹਿਬ ਨੇ ਇੱਕਦਮ ਫੈਸਲਾ ਲੈ ਲਿਆ। ਉਹ ਫੈਸਲਾ ਲੈਣ ਨਾਲ ਰਾਣਾ ਜੀ ਨੇ ਵੀ ਦੱਸਿਆ, ਜਿੱਥੇ ਉਹ ਜ਼ਿੰਦਗੀਆਂ ਅੱਜ ਰੁਸ਼ਨਾ ਗਈਆਂ, ਆਪ ਤਾਂ ਉਹਦੀ ਤਸਵੀਰ ਹੀ ਵੀ ਹੱਸਦੀ ਆ, ਉਹ ਬਾਕੀਆਂ ਨੂੰ ਵੀ ਹਸਾ ਗਿਆ। ਸੋ ਜਿਹੜੇ ਅਸੀਂ ਅੱਜ ਬੂਟੇ ਲਾਏ ਹੈਗੇ, ਇਹ ਇਸ ਕਰਕੇ ਲਾਏ ਆ ਕਿ ਜੇ ਅੱਜ 250 ਬੂਟਾ ਲਿਆ, ਸਾਨੂੰ ਉਮੀਦ ਹੈ ਕਿ ਸਾਡਾ 250 ਬੂਟਾ ਹੀ ਕਾਮਯਾਬ, ਜੇ ਉਹਦੇ ਵਿੱਚੋਂ ਘੱਟ ਵੀ ਕਾਮਯਾਬ ਹੋਏ ਤਾਂ ਜਿਹੜੇ ਬੱਚੇ ਉਹਨਾਂ ਨੂੰ ਪਾਣੀ ਪਾਉਂਦੇ, ਉਹ ਇਹ ਗੱਲ ਕਹਿ ਕੇ ਪਾਉਂਗੇ ਪਾਣੀ ਕਿ ਅਸੀਂ ਹਰਸ਼ਦੀਪ ਨੂੰ ਹੀ ਪਾਣੀ ਪਾਉਂਦੇ ਹੈਗੇ। ਇਹ ਬਹੁਤ ਤਕੜਾ ਫੈਸਲਾ ਲਿਆ। ਮੈਂ ਵੀ ਕਿਹਾ ਫੌਜੀ ਸਾਹਿਬ ਨੂੰ ਕਿ ਅਸੀਂ ਬੂਟੇ ਲਾਣੇ ਹੈਗੇ, ਥੋੜ੍ਹਾ ਬਾਰਿਸ਼ਾਂ ਕਰਕੇ ਲੇਟ ਹੋ ਗਏ ਅਸੀਂ, ਪਰ ਅੱਗੇ ਤੋਂ ਅਸੀਂ ਹੋਰ ਵੀ ਵਧੀਆ ਤੇ ਵਧੀਆ ਉਪਰਾਲੇ ਕਰਨੇ ਆ ਕਿ ਉਹਦੀ ਯਾਦ ਹਰ ਵਕਤ ਪਰਿਵਾਰ ਨੂੰ ਇਹ ਹੋਵੇ ਕਿ ਸਾਡਾ ਬੱਚਾ ਅੱਜ ਵੀ ਪਿੰਡ 'ਚ ਹੈਗਾ। ਨੌਜਵਾਨਾਂ ਨੂੰ ਇਹ ਹੋਵੇ ਕਿ ਸਾਡੇ ਉਹ ਨਾਲ ਹੈਗਾ। ਬਜ਼ੁਰਗਾਂ ਲਈ ਕਿੱਦਾਂ ਇਹਦੇ ਬਜ਼ੁਰਗ ਆ, ਘਬਰਾਉਂਦੇ ਆ ਕਿਉਂਕਿ ਬੱਚਾ ਪਾਲਿਆ ਉਹਨਾਂ ਨੇ, ਪਰ ਜਿੱਡਾ ਵੱਡਾ ਉਹ ਨਾਂ ਸਾਡੇ ਪਿੰਡ ਦਾ ਬਣਾ ਗਿਆ, ਪਰਿਵਾਰ ਦਾ ਬਣਾ ਗਿਆ, ਮੈਨੂੰ ਲੱਗਦਾ ਕੋਈ ਪੰਜਾਬ 'ਚ ਇੱਦਾਂ ਦੀ ਮਿਸਾਲ ਪਹਿਲਾਂ ਕਦੇ ਨਹੀਂ ਕੋਈ। ਤੁਸੀਂ ਤਾਂ ਹਰ ਰੋਜ਼ ਕਵਰੇਜ ਕਰਦੇ ਆ ਪਿੰਡਾਂ 'ਚ, ਵੱਖ-ਵੱਖ ਤਰ੍ਹਾਂ ਦੀ ਕਰਦੇ, ਮੈਨੂੰ ਲੱਗਦਾ ਇਹ ਤੁਹਾਡੀ ਵੀ ਪਹਿਲੀ ਵਾਰੀ ਹੋਣੀ ਆ ਇੱਦਾਂ ਦੀ ਕਵਰੇਜ ਜਿਹੜੀ ਤੁਸੀਂ ਕੀਤੀ ਅੱਜ।
ਬਿਲਕੁਲ ਜੀ, ਪਹਿਲੀ ਵਾਰ ਹੀ ਕਵਰੇਜ ਕੀਤੀ ਹੈ ਅਜਿਹੀ। ਬੜਾ ਭਾਵਕ ਪਲ ਹੈ ਔਰ ਬੜੀ ਦੁਖਾਂਤਕ ਜਿਹੀ ਗੱਲ ਹੈ, ਲੇਕਿਨ ਇਸ ਦੁਖਾਂਤ ਨੂੰ ਕਿਸ ਤਰੀਕੇ ਦੇ ਨਾਲ ਪੋਜ਼ਿਟਿਵ ਵੇ ਦੇ ਵਿੱਚ ਲਿਆ ਕੇ ਪੰਜ ਛੇ ਜ਼ਿੰਦਗੀਆਂ ਜਿਹੜੀਆਂ ਉਹਨਾਂ ਨੂੰ ਜੀਵਨ ਦਿੱਤਾ ਹੈ, ਉਹਨਾਂ ਨੂੰ ਜਿਹੜਾ ਹੈ ਅੰਗ ਦਿੱਤੇ ਹੈ, ਇਹ ਬੜੀ ਵੱਡੀ ਗੱਲ ਹੈ। ਹੁਣ ਆਪਾਂ ਇਸ ਬੱਚੇ ਦੀ ਗੱਲ ਕਰਦੇ ਹਾਂ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ, ਕੀ ਇਹਦੀ ਸੋਚ ਸੀ ਜੀ?
ਇਹ ਇੱਕ ਬਹੁਤ ਹੀ ਪੋਜ਼ੀਟਿਵ ਬੱਚਾ ਸੀ ਜੀ। ਤੇ ਹਰੇਕ ਨੂੰ ਹੱਸ ਕੇ ਮਿਲਣ ਵਾਲਾ ਬੱਚਾ ਸੀ। ਤੇ ਜਾਨਵਰਾਂ ਨਾਲ, ਪੇੜ ਪੌਦਿਆਂ ਨਾਲ ਇਹਦਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਲਗਾਓ ਸੀ। ਤੇ ਮੈਂ ਕਹਿੰਦਾ ਵੀ ਇਹੋ ਜਿਹਾ ਬੱਚਾ ਹਰੇਕ ਮਾਂ-ਬਾਪ ਨੂੰ ਰੱਬ ਦੇਵੇ। ਇੰਨਾ ਚੰਗਾ ਬੱਚਾ ਸੀ।
ਤੁਸੀਂ ਪਿਤਾ ਜੀ ਹੋ, ਇਸ ਦੇ ਮਦਰ ਖੜ੍ਹੇ ਆ, ਦਾਦਾ ਜੀ ਖੜ੍ਹੇ, ਦਾਦੀ ਜੀ ਖੜ੍ਹੇ, ਸਾਰੇ ਪਿੰਡ ਦੇ ਜਿੰਨੇ ਵੀ ਵਸਨੀਕ ਖੜ੍ਹੇ ਆ ਜੀ। ਅਰਸ਼ਦੀਪ ਗਿਆ ਨਹੀਂ, ਇਸ ਦੁਨੀਆ 'ਚ ਮੌਜੂਦ ਹੈ। ਕੁਛ ਲੋਕ ਕਹਿੰਦੇ ਨੇ ਵੀ ਚਲੇ ਜਾਂਦੇ ਨੇ, ਪਰ ਕੁਛ ਲੋਕ ਜਾ ਕੇ ਵੀ ਰਹਿ ਜਾਂਦੇ ਨੇ। ਇਹ ਰਹਿ ਗਿਆ ਜੀ ਇੱਥੇ। ਬਿਲਕੁਲ ਜੀ।
ਖੂਨਦਾਨ ਕੈਂਪ ਲਗਵਾਇਆ ਬਾਅਦ 'ਚ।
ਅੱਛਾ ਜੀ।
ਮਿਲਟਰੀ ਵਾਲਿਆਂ ਨੇ, ਮਿਲਟਰੀ ਵਾਲੇ ਇੱਥੇ ਆਏ। 150 ਯੂਨਿਟ ਇੱਥੋਂ, ਮਤਲਬ ਬਹੁਤ ਲੋਕ ਇਕੱਠੇ ਹੋ ਗਏ ਸੀ। ਇਹ ਖੂਨ ਦਿੱਤਾ ਸੀ। ਤੇ ਫਿਰ ਉਹਨਾਂ ਨੂੰ ਮਤਲਬ ਉੱਥੇ ਸਨਮਾਨ ਕੀਤਾ ਉੱਥੇ।
ਜੀ।
ਮਿਲਟਰੀ ਵੱਲੋਂ ਦਿੱਲੀ ਬੁਲਾਏ। ਉੱਥੇ ਸਨਮਾਨ ਕੀਤਾ। ਫਿਰ ਜਿੱਥੇ ਰਹਿੰਦੇ ਆ ਹੁਣ ਇਹ ਚੰਡੀਗੜ੍ਹ, ਉੱਥੇ ਇਹਨੂੰ ਸਨਮਾਨ ਕੀਤਾ। ਉੱਥੇ ਪੰਜਾਬ ਦਾ ਇੱਕੋ ਹੀ ਸੀ ਸਾਡਾ ਬੰਦਾ ਜਿਹੜਾ ਸੀ, ਮਤਲਬ ਹੋਰ ਉੱਥੇ ਕੋਈ ਨਹੀਂ ਸੀ। ਫਿਰ ਹੁਣ 15 ਅਗਸਤ ਨੂੰ ਡੀਸੀ ਸਾਹਿਬ ਨੇ ਬੁਲਾਇਆ ਸੀ ਇੱਥੇ ਰੋਪੜ।
ਜੀ।
ਤਾਂ ਫਿਰ ਇੱਥੇ ਵੀ ਸਨਮਾਨ ਹੋਇਆ, 15 ਅਗਸਤ ਨੂੰ ਬੁਲਾਇਆ ਸੀ ਉਹਨੇ।
ਇੱਥੇ ਵੀ ਸਨਮਾਨ ਹੋਇਆ ਇਹਨਾਂ ਦਾ?
ਅੰਗਦਾਨ ਦੇ ਕਰਕੇ ਨਾ।
ਜੀ।
ਇੱਥੇ ਹੀ ਬੁਲਾਇਆ ਸੀ। ਇਹਨੇ ਤਾਂ ਕੀਤਾ ਜੋ ਕੀਤਾ, ਸਰਕਾਰ ਨੇ ਵੀ ਕੀਤਾ। ਉਹਨੇ ਵੀ ਬਹੁਤ ਕੁਝ ਕੀਤਾ। ਹਰ ਜਗ੍ਹਾ ਉਹਨੇ ਰਿਪੋਰਟ ਦਿੱਤੀ, ਹਰ ਜਗ੍ਹਾ ਅਖਬਾਰਾਂ 'ਚ ਆਇਆ, ਪੇਪਰਾਂ 'ਚ ਆਇਆ, ਹਰ ਜਗ੍ਹਾ ਆਇਆ। ਅਸੀਂ ਜੇ ਜਾਂਦੇ ਹਾਂ, ਸਾਨੂੰ ਸਾਰੇ ਪੈਰੀਂ ਪੈਂਦੇ। ਬਹੁਤ ਮੁਸ਼ਕਲ ਹੈ ਜੀ।
ਦੇਖੋ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਐਡਾ ਵੱਡਾ ਡਿਸੀਜਨ ਲਿਆ। ਪੰਜਾਬ ਦੇ ਵਿੱਚ ਸ਼ਾਇਦ ਹੀ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹੋਣਗੀਆਂ ਕਿ ਮੌਤ ਤੋਂ ਬਾਅਦ ਅੰਗ ਦਾਨ ਕਰ ਦਿੱਤੇ ਜੀ। ਆਹ ਦੇਖੋ ਜੀ, ਅਰਸ਼ਦੀਪ, ਜਿਸ ਦੀ ਯਾਦ ਦੇ ਵਿੱਚ ਕਾਂਗੜ ਪਿੰਡ, ਨੂਰਪੁਰ ਬੇਦੀ ਬਲਾਕ ਦਾ, ਜ਼ਿਲ੍ਹੇ ਰੋਪੜ ਦਾ ਪਿੰਡ, ਉੱਥੇ ਅੱਜ ਅਸੀਂ ਸਾਰੇ ਜੁੜ ਬੈਠੇ ਹਾਂ ਤੇ ਅਰਸ਼ਦੀਪ ਦੀ ਯਾਦ ਦੇ ਵਿੱਚ ਅੱਜ ਦਾ ਇਹ ਵੀਡੀਓ ਬਣ ਰਿਹਾ ਜੀ। ਔਰ ਇਹ ਬਿਲਕੁਲ ਸਹੀ ਹੈ ਜੀ, ਅਰਸ਼ਦੀਪ ਅਰਸ਼ਾਂ ਤੋਂ, ਜਿਵੇਂ ਰਾਣਾ ਸਾਹਿਬ ਨੇ ਕਿਹਾ ਹੈ, ਅਰਸ਼ਾਂ ਤੋਂ ਸਾਨੂੰ ਸਾਰਿਆਂ ਨੂੰ ਦੇਖ ਰਿਹਾ ਜੀ। ਔਰ ਉਹ ਜੀਵਨ ਜਿਹੜਾ ਇਹਨਾਂ ਨੇ ਦਿੱਤਾ ਹੈ ਔਰ ਤੁਹਾਡਾ ਡਿਸੀਜਨ ਹੈ, ਬੜਾ ਕਾਬਲੇ ਤਾਰੀਫ ਹੈ ਜੀ।